ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਰਾਹੋਂ ਰੋਡ ਤੇ ਬੇਗਮਪੁਰ ਗੇਟਾਂ ਦੇ ਨੇੜੇ ਮੌਜੂਦ ਹਾਂ ਔਰ ਇੱਥੇ ਸਵੇਰੇ 5 ਵਜੇ ਇੱਕ ਬਹੁਤ ਭਿਆਨਕ ਹਾਦਸਾ ਹੋਇਆ। ਦੱਸ ਦਈਏ, ਆ ਟਰੈਕਟਰ ਟਰਾਲੀ ਚਾਲਕ ਜਿਹੜਾ ਆ, ਇਹ ਪਰਾਲੀ ਦੀਆਂ ਗੰਢਾਂ ਲੈ ਕੇ ਰਾਹੋਂ ਵਾਲੀ ਸਾਈਡ ਤੋਂ ਆ ਰਿਹਾ ਸੀ ਤੇ ਸਾਹਮਣੇ ਤੋਂ ਟਿੱਪਰ ਆ ਰਿਹਾ ਸੀ ਔਰ ਆਹਮੋ ਸਾਹਮਣੇ ਇੱਕ ਭਿਆਨਕ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਟਿੱਪਰ ਚਾਲਕ ਜਿਹੜਾ, ਉਹਦੇ ਮੱਥੇ ਅੰਦਰ ਕੱਚ ਵੜ ਜਾਂਦਾ ਹੈ, ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਉਹਨੂੰ ਹਸਪਤਾਲ ਵਿਖੇ ਲਿਜਾਇਆ ਗਿਆ। ਟਿੱਪਰ ਹਾਲਾਂਕਿ ਇੱਥੋਂ ਲਿਜਾਇਆ ਜਾ ਚੁੱਕਿਆ, ਲੇਕਿਨ 5 ਵਜੇ ਤੜਕੇ ਹਾਦਸਾ ਹੋਇਆ, ਹੁਣ 1 ਵੱਜਣ ਦੇ ਕਰੀਬ ਹੈ। ਤੁਸੀਂ ਦੇਖ ਸਕਦੇ ਹੋ ਟਰੈਕਟਰ ਵੀ ਉਵੇਂ ਹੀ ਖੜਾ ਹੈ, ਜਿਹੜੀ ਟਰਾਲੀ ਉਹਨੂੰ ਇੱਕ ਪਾਸੇ ਕੀਤਾ ਗਿਆ, ਤੇਲ ਸਾਰਾ ਲੀਕ ਕਰ ਚੁੱਕਾ, ਲੇਕਿਨ ਹਾਲੇ ਤੱਕ ਰੋਡ ਨੂੰ ਕਲੀਅਰ ਨਹੀਂ ਕੀਤਾ ਗਿਆ। ਰੋਡ ਜਿਹੜਾ ਆ, ਤੁਸੀਂ ਦੇਖੋ ਕਿ ਉਹਦੇ ਉੱਤੇ ਇਹ ਜਿਹੜੀਆਂ ਗੰਢਾਂ ਇਸੇ ਤਰੀਕੇ ਪਈਆਂ ਔਰ ਪਿੱਛੋਂ ਜਿਹੜੇ ਲੋਕ ਆ ਰਹੇ ਆ, ਉਹ ਥੋੜੀ ਦਿੱਕਤ ਮਹਿਸੂਸ ਕਰਦੇ, ਕਿਉਂਕਿ ਇੱਕ ਹਾਦਸਾ ਤਾਂ ਹੋ ਗਿਆ, ਇੱਕ ਹਾਦਸਾ ਕੀ ਅਸੀਂ ਹੋਰ ਕਿਸੇ ਹਾਦਸੇ ਦਾ ਇੰਤਜ਼ਾਰ ਕਰ ਰਹੇ ਹਾਂ, ਤਦ ਹੀ ਇਹ ਸਾਰਾ ਸਮਾਨ ਇੱਥੋਂ ਚੱਕਾਂਗੇ। ਪ੍ਰਸ਼ਾਸਨ ਕਿੱਥੇ ਹੈ? ਟ੍ਰੈਫਿਕ ਪੁਲਿਸ ਦਾ ਫਰਜ਼ ਬਣਦਾ ਕਿ ਰੋਡ ਨੂੰ ਕਲੀਅਰ ਕਰਾਇਆ ਜਾਵੇ। ਗੱਲ ਜਿਹੜੀ ਚਿੰਤਾ 'ਚ ਪਾਉਂਦੀ ਉਹ ਇਹ ਹੈ ਕਿ ਟਾਇਰ ਉਖੜ ਚੁੱਕਾ ਆਪਣੀ ਜਗ੍ਹਾ ਤੋਂ, ਤੇਲ ਲੀਕ ਕਰ ਚੁੱਕਾ ਹੈ, ਸਾਰੀ ਪਿੱਛੇ ਪਰਾਲੀ ਹੈ। ਜੇ ਮਾੜੀ ਜਿਹੀ ਵੀ ਅੱਗ ਪੈ ਗਈ, ਕੋਈ ਸ਼ਰਾਰਤ ਕਰ ਗਿਆ, ਤਾਂ ਅੱਗ ਮੁੜ ਕੇ ਲੋਟ ਨਹੀਂ ਆਉਣੀ, ਕੰਮ ਸਾਂਭਿਆ ਨਹੀਂ ਜਾਣਾ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਜਲਦੀ ਜਿਹੜੀ ਆ ਇਹ ਪਰਾਲੀ ਇੱਥੋਂ ਇਹਦੀਆਂ ਗੰਢਾਂ ਚੱਕਣੀਆਂ ਚਾਹੀਦੀਆਂ, ਰੋਡ ਨੂੰ ਕਲੀਅਰ ਕਰਾਉਣਾ ਚਾਹੀਦਾ। ਤੁਸੀਂ ਟਿੱਪਰ ਦੇ ਹਾਲਾਤ ਦੇਖ ਸਕਦੇ ਹੋ ਕਿ ਫਰੰਟ ਕੈਬਿਨ ਕਿੰਨਾ ਨੁਕਸਾਨਿਆ ਗਿਆ ਹੈ।